ਸਰਕਾਰਾਂ ਨਹੀਂ ਕੰਮ ਖਤਮ ਕਰ ਸਕਦੀਆਂ ਕਰਪਸ਼ਨ, ਸਰਕਾਰਾਂ ਨੇ ਤਾਂ ਇਹ ਅਫਸਰ ਰੱਖ ਕੇ ਕਰਪਸ਼ਨ ਕਰਾ ਰਹੇ ਨੇ। ਜਿਹੜੇ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਹੈ, ਇਹਨਾਂ ਨੇ ਧੋਖਾਧੜੀ ਕਰਕੇ ਕਮਾਈ ਹੈ, ਬਣਾਈ ਹੈ। ਇਹ ਆਈਜੀ ਨਹੀਂ, ਇਹ ਤੋਂ ਇਲਾਵਾ ਹੋਰ ਵੀ ਜਿਹੜੇ ਪੰਜਾਬ 'ਚ ਆਈਜੀ, DIG ਹੋਣ, ਇਹਨਾਂ ਤੇ ਤਿੱਖੀ ਨਜ਼ਰ ਰੱਖੀ ਜਾਵੇ।
ਸੰਧਾ ਸਾਹਿਬ, ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ, ਇਹ ਦਾ ਵਿਸ਼ਾ ਕੀ ਹੈ ਇਸ ਮਾਮਲੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਜਦ ਵੀ ਸਾਡੇ ਮੋਰਚੇ ਦੀ ਕੋਈ ਵੀ ਗੱਲ ਹੋਏ, ਤੁਸੀਂ ਵੱਧ ਚੜ੍ਹ ਕੇ ਜਿਹੜਾ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਆ। ਲੋਕਾਂ ਦੇ ਘਰ ਬੈਠੇ ਰੱਬ ਵਰਗੇ ਸਰੋਤਿਆਂ ਦੇ, ਸਰਕਾਰ ਦੇ ਤੇ ਪ੍ਰਸ਼ਾਸਨ ਦੇ ਕੰਨਾਂ ਤੱਕ ਤੁਸੀਂ ਆਵਾਜ਼ ਸਾਡੀ ਪਹੁੰਚਾਉਂਦੇ। ਗੱਲ ਕਰ ਲਈਏ ਅੱਜ ਦੇ ਵਿਸ਼ੇ ਦੀ। ਵਿਸ਼ਾ ਇਹ ਹੈ, ਹੁਣ ਕੱਲ੍ਹ ਦਾ ਬਹੁਤ ਸੁਰਖੀਆਂ 'ਚ ਚੱਲ ਰਿਹਾ ਹਰਚਰਨ ਸਿੰਘ ਭੁੱਲਰ, DIG ਹਰਚਰਨ ਸਿੰਘ ਭੁੱਲਰ, ਜਿਹੜਾ ਰੂਪਨਗਰ DIG ਫੜਿਆ ਗਿਆ। ਉਹ 'ਚ ਅਸੀਂ ਤਾਂ ਪਹਿਲਾਂ ਉਸ ਵੀਰ ਨੂੰ, ਉਸ ਯੋਧੇ ਨੂੰ ਮੁਬਾਰਕਬਾਦ ਦਿੰਦੇ ਹਾਂ, ਜਿਹਨੇ ਕਰਪਸ਼ਨ ਖਤਮ ਕਰਨ ਲਈ ਬਹੁਤ ਵੱਡਾ ਇੱਕ ਯੋਗਦਾਨ ਪਾਇਆ। ਇਹ ਸਰਕਾਰਾਂ ਨਹੀਂ ਕੰਮ ਖਤਮ ਕਰ ਸਕਦੀਆਂ ਕਰਪਸ਼ਨ, ਸਰਕਾਰਾਂ ਨੇ ਤਾਂ ਇਹ ਅਫਸਰ ਰੱਖ ਕੇ ਕਰਪਸ਼ਨ ਕਰਾ ਰਹੇ ਨੇ। ਤੇ ਮੋਹਾਲੀ ਜ਼ਿਲ੍ਹੇ 'ਚ ਜਿਹੜੇ ਵੀ ਆਈਜੀ, DIG, DGP ਆਪਣਾ ਆਉਂਦੇ ਨੇ, ਸਾਰੇ ਐਸਐਸਪੀ, ਇਹ ਇਸ ਕਰਕੇ ਮੋਹਾਲੀ ਜ਼ਿਲ੍ਹੇ 'ਚ ਦੌੜਦੇ ਨੇ ਤਾਂ ਕਿ ਜਿਹੜੀ ਪ੍ਰਾਪਰਟੀ ਹੈ, ਬਹੁਤ ਮਹਿੰਗੀਆਂ ਕੋਠੀਆਂ, ਬਹੁਤ ਮਹਿੰਗੇ ਫਲੈਟ, ਬਹੁਤ ਮਹਿੰਗੀ ਪ੍ਰਾਪਰਟੀ ਹੈ, ਹਰ ਅਫਸਰ ਜਿਹੜਾ ਹੈ ਮੋਹਾਲੀ ਜ਼ਿਲ੍ਹੇ ਨੂੰ ਦੌੜ ਰਿਹਾ ਪੰਜਾਬ ਦਾ, ਜਿਸ ਕਰਕੇ ਬਹੁਤ ਵੱਡੇ ਪੱਧਰ ਤੇ ਕਰਪਸ਼ਨ ਹੁੰਦੀ ਹੈ। ਜਦੋਂ ਅਸੀਂ ਪਬਲਿਕ ਦੀਆਂ ਦਰਖਾਸਤਾਂ ਲੈ ਕੇ ਜਾਂਦੇ, ਧਰਨੇ ਮੁਜ਼ਾਹਰੇ ਹੁੰਦੇ, ਕਿਸੇ ਪੀੜਤ ਦਾ ਅਸੀਂ ਮੰਗ ਪੱਤਰ ਲੈ ਕੇ ਜਾਂਦੇ, ਇਸੇ DIG ਕੋਲੇ ਟਾਈਮ ਨਹੀਂ ਸੀ। ਇਹ ਪਿਛਲੇ 2-2.5 ਸਾਲ ਤੋਂ ਇੱਥੇ ਜਿੱਦਾਂ ਵੀ ਲੱਗਿਆ, ਇਹਨਾਂ ਕੋਲੇ ਸਾਡੇ ਮੰਗ ਪੱਤਰ ਲੈਣ ਦੇ ਟਾਈਮ ਨਹੀਂ ਸੀ। ਮੰਗ ਪੱਤਰ ਲੈਣ ਦੇ ਤਾਂ ਟਾਈਮ ਲੱਗਦੇ ਜੇ ਜਿਹੜੀ ਮੰਥਲੀ ਹੈ, ਮਹੀਨੇ ਵਾਲੇ ਬੰਦਿਆਂ ਤੋਂ ਜੇ ਵੇਲ ਮਿਲਦਾ ਹੈ। ਅੱਜ ਉਹ ਸਾਰੀ ਖੁੱਲ੍ਹ ਕੇ ਸਾਹਮਣੇ ਆ ਗਈ, ਜਿਹੜਾ ਇੱਕ ਬਹੁਤ ਵੱਡਾ ਦਰਖਤ ਆ ਕਰਪਸ਼ਨ ਦਾ, ਜਿਸ ਕਰਕੇ ਅਸੀਂ ਹਰੇਕ ਧਰਨੇ 'ਚ ਤੁਹਾਡੇ ਰਾਹੀਂ ਕਹਿੰਦੇ ਸੀ ਵੀ ਜਿਹੜਾ ਮੋਹਾਲੀ ਐਸਐਸਪੀ ਦਫ਼ਤਰ, ਡੀਸੀ ਦਫ਼ਤਰ ਕਰਪਸ਼ਨ ਦਾ ਜਾਂ ਭ੍ਰਿਸ਼ਟਾਚਾਰ ਦਾ ਅੱਡਾ ਬਣ ਗਿਆ, ਜਿਹਨੂੰ ਕੱਲ੍ਹ ਸਾਬਤ ਕਰਤਾ ਉਸ ਵੀਰ ਨੇ ਫੜਾ ਕੇ, ਜਿਹੜਾ ਸਾਰਾ ਹੀ ਅੱਜ ਪ੍ਰੈਸ 'ਚ, ਮੀਡੀਆ 'ਚ 7 ਕਰੋੜ ਰੁਪਈਆ ਘਰੋਂ ਮਿਲ ਰਿਹਾ, 40 ਘੜੀਆਂ ਮਿਲ ਰਹੀਆਂ, ਮਹਿੰਗੀ ਸ਼ਰਾਬ ਮਿਲ ਰਹੀ ਹੈ। ਜਿਹੜੇ ਵੀ ਇਹ ਜਿਹੜੇ ਆਪਣੇ ਘਰ ਨੋਟਾਂ ਨਾਲ ਭਰੀ ਬੈਠੇ ਆ, ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਹਰਚਰਨ ਸਿੰਘ ਭੁੱਲਰ ਦੀ, ਅਸੀਂ ਤੁਹਾਡੇ ਰਾਹੀਂ ਮੰਗ ਕਰਦੇ ਹਾਂ ਸਰਕਾਰ ਨੂੰ, ਜੇਕਰ ਸਾਡੀ ਇਮਾਨਦਾਰ ਸਰਕਾਰ ਹੈ, ਇਹਦੀ ਪ੍ਰਾਪਰਟੀ ਦੀ ਜਾਂਚ ਕੀਤੀ ਜਾਵੇ, ਅਟੈਚ ਕੀਤੀ ਜਾਵੇ ਤੇ ਕੁਰਕ ਕੀਤੀ ਜਾਵੇ। ਜਿਹੜੇ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਹੈ, ਇਹਨਾਂ ਨੇ ਧੋਖਾਧੜੀ ਕਰਕੇ ਕਮਾਈ ਹੈ, ਬਣਾਈ ਹੈ। ਇਹ ਆਈਜੀ ਨਹੀਂ, ਇਹ ਤੋਂ ਇਲਾਵਾ ਹੋਰ ਵੀ ਜਿਹੜੇ ਪੰਜਾਬ 'ਚ ਆਈਜੀ, DIG ਹੋਣ, ਇਹਨਾਂ ਤੇ ਤਿੱਖੀ ਨਜ਼ਰ ਰੱਖੀ ਜਾਵੇ। ਤੇ ਸਾਡਾ ਸੀਬੀਆਈ ਦਾ ਬਹੁਤ ਧੰਨਵਾਦ, ਜਿਹੜੇ ਵਿਅਕਤੀਆਂ ਨੇ ਇਹਨਾਂ ਨੂੰ ਫੜਿਆ ਤੇ ਕਦੇ ਵੀ ਸਾਡੀ ਗੱਲ ਇਹ ਕਦੇ ਸੁਣਨ ਨੂੰ ਤਿਆਰ ਨਹੀਂ ਸੀ। ਮੈਨੂੰ ਮੌਕਾ ਮਿਲਿਆ, ਮੈਂ ਦੋ ਤਿੰਨ ਵਾਰੀ ਗਿਆ ਕੰਮਾਂ ਕਾਰਾਂ ਵਾਸਤੇ, ਆਪਣਾ ਪਰਸਨਲ ਵੀ ਕੰਮ ਹੈ ਸੀ, ਲੋਕਾਂ ਦਾ ਕੰਮ ਨਹੀਂ ਸੀ, ਪਰ ਲੇਕਿਨ ਬਿਨਾਂ ਚਾਹ ਤੋਂ, ਬਿਨਾਂ ਪਾਣੀ ਤੋਂ ਕੰਮ ਨਹੀਂ ਕੀਤਾ। ਉਹਨਾਂ ਕੋਲੇ ਟਾਈਮ ਹੀ ਨਹੀਂ ਸੀ। ਜਦੋਂ ਅਸੀਂ ਵੀ ਕਹਿਣਾ ਮੰਗ ਪੱਤਰ ਲੈ ਲਓ ਜੀ, ਸਾਡਾ ਮੰਗ ਪੱਤਰ ਕੋਈ ਲੈ ਜੇ ਆ ਕੇ, ਇੱਥੇ ਐਸਐਚਓ ਆ ਗਿਆ ਜੀ, ਡੀਐਸਪੀ ਆ ਗਿਆ, ਕੋਈ ਆ ਗਿਆ, ਕੋਈ ਵੱਡਾ ਅਫਸਰ ਕੋਈ ਨਹੀਂ ਆਉਂਦਾ, ਜਦ ਕਿ 10 ਲੱਖ ਰੁਪਈਆ, 5 ਲੱਖ ਰੁਪਈਆ, 15 ਲੱਖ ਰੁਪਈਆ ਮੰਥਲੀ ਤੋਂ ਵੇਹਲ ਨਹੀਂ ਇਹਨਾਂ ਨੂੰ।
ਤੁਹਾਡੇ ਰਾਹੀਂ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ, ਜੇ ਸਾਡੀ ਇਮਾਨਦਾਰ ਸਰਕਾਰ ਹੈ ਤਾਂ ਉਹਦੀ ਪ੍ਰਾਪਰਟੀ ਅਟੈਚਮੈਂਟ ਕਰਕੇ ਉਹਦੀ ਕੁਰਕੀ ਕੀਤੀ ਜਾਵੇ, ਜਿੱਥੋਂ ਜਿੱਥੋਂ ਬਣਾਈ ਇਹਨਾਂ ਨੇ ਜਿਹੜੀ ਗਲਤ ਤੌਰ ਤੇ ਪ੍ਰਾਪਰਟੀ ਜਾਇਦਾਦ ਬਣਾਈ ਹੈ। ਇਹ ਤੋਂ ਇਲਾਵਾ ਹੋਰ ਵੀ DIG ਆਈਆਂ ਤੇ ਤਿੱਖੀ ਨਿਗਾਹ ਰੱਖਣ ਤਾਂ ਕਿ ਇਹਨਾਂ ਦੀ ਇਨਕੁਆਇਰੀ ਕੀਤੀ ਜਾਵੇ।
ਸਾਹਿਬ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਆ ਸਰਕਾਰ ਵੱਲੋਂ ਵੀ ਜੇ ਕੋਈ ਭ੍ਰਿਸ਼ਟਾਚਾਰੀ ਹੈਗਾ ਤਾਂ ਇਸ ਨੰਬਰ ਤੇ ਡਾਇਲ ਕਰੋ, ਉੱਤੇ ਪੁਲਿਸ ਦੇ ਨੰਬਰ ਨੇ। ਹੁਣ ਜਦ ਪੁਲਿਸ ਹੀ ਕਰਪਸ਼ਨ ਕਰ ਰਹੀ ਹੈ, ਹੁਣ ਕੀ ਫੜਿਆ ਜਾਵੇ?
ਜਿਹੜਾ DIG mobile ਚੋਰਾਂ ਨੂੰ ਤੁਹਾਡੇ ਰਾਹੀਂ ਅਸੀਂ ਕਈ ਪੱਤਰਕਾਰਾਂ ਨੂੰ, ਆਪਣੇ ਪੱਤਰਕਾਰ ਭਾਈਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਕੱਲ ਤੱਕ ਬਹੁਤ ਵੱਡੀਆਂ, ਜੇ ਕੋਈ ਚੋਰ ਫੜ ਲਿਆ ਛੋਟਾ ਜਿਹਾ ਦੋ ਮੋਬਾਈਲਾਂ ਵਾਲਾ, ਉਹਨੂੰ ਬਹੁਤ ਵੱਡੀ ਪੁਲਿਸ ਦੀ ਉਪਲਬਧੀ ਦੱਸਦੇ ਰਹੇ। ਹੁਣ ਉਹ ਪੱਤਰਕਾਰ ਮੈਨੂੰ ਲੱਗਦੀ ਸ਼ਾਇਦ ਨਾ ਬੋਲਣ ਵੀ DIG ਹਰਚਰਨ ਸਿੰਘ ਭੁੱਲਰ ਫੜਿਆ ਗਿਆ, 7 ਕਰੋੜ ਉਹਦੇ ਘਰੇ ਫੜਿਆ ਗਿਆ, ਸ਼ਰਾਬ ਫੜੀ ਗਈ, ਉਹ ਹੁਣ ਸ਼ਾਇਦ ਪੱਤਰਕਾਰ ਨਾ। ਅੱਜ ਮੈਂ ਦੋ ਚਾਰ ਬੰਦਿਆਂ ਨਾਲ ਤੁਹਾਡੇ ਤੋਂ ਇਲਾਵਾ ਹੋਰਾਂ ਨੂੰ ਵੀ ਸੰਪਰਕ ਕਰਕੇ ਆਇਆ, ਪਰ ਕਿਸੇ ਬੰਦੇ ਨੇ ਹਾਮੀ ਨਹੀਂ ਭਰੀ। ਇੱਕ ਟੀਮ ਸਾਡੀ ਪੱਤਰਕਾਰਾਂ ਦੀ ਇਹ ਵੀ ਹੈ ਵੀ ਜਿਹੜੀ ਪੁਲਿਸ ਦੀ ਬਹੁਤ ਵੱਡੀਆਂ ਉਪਲਬਧੀਆਂ ਦਿਖਾਉਣ ਵਾਸਤੇ ਅੱਜ ਉਹ ਫੜਿਆ ਗਿਆ ਇੱਕ ਰਿਸ਼ਵਤ ਲੈਂਦਾ, ਉਹਦੀ ਖਬਰ ਲਾਉਣ ਨੂੰ ਕਈ ਪੱਤਰਕਾਰ ਸਾਡੇ ਤਿਆਰ ਨਹੀਂ ਹੈ। ਸਾਨੂੰ ਬੇਨਤੀ ਹੈ ਲੋਕਾਂ ਦੀ ਆਵਾਜ਼ ਬਣ ਕੇ ਪ੍ਰੈਸ ਕੰਮ ਕਰੇ ਤਾਂ ਕਿ ਲੋਕਾਂ ਦੀ ਆਵਾਜ਼ ਬਣ ਕੇ ਤੁਸੀਂ ਤੁਹਾਡਾ ਜਿਹੜਾ ਹੈ ਪੂਰਾ ਜਿਹੜਾ ਹੈ ਸਹਿਯੋਗ ਹੋਏ ਤੇ ਪ੍ਰੈਸ ਦਾ ਬਹੁਤ ਵੱਡਾ ਇੱਕ ਯੋਗਦਾਨ ਹੈ ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ, ਕਰਪਸ਼ਨ ਖਤਮ ਕਰਨ ਲਈ।
ਕੁੰਬੜਾ ਸਾਹਿਬ, ਇੱਕ ਵੱਡਾ ਸਵਾਲ ਇਹ ਹੈ ਕਿ ਜਿਸ ਤਰ੍ਹਾਂ ਵਪਾਰੀ ਦੇ ਵੱਲੋਂ ਸੀਬੀਆਈ ਦੇ ਕੋਲ ਅਪਰੋਚ ਕੀਤਾ ਗਿਆ ਤੇ ਸਟੇਟਮੈਂਟ ਇਹ ਸੀ ਕਿ ਮੈਂ ਪੰਜਾਬ ਪੁਲਿਸ ਤੱਕ ਸ਼ਿਕਾਇਤ ਲੈ ਕੇ ਤਾਂ ਨਹੀਂ ਗਿਆ ਵੀ ਇਹ ਰਲੇ ਇੱਕ ਦੂਜੇ ਨੂੰ ਬਚਾਉਣ ਤੇ ਲੱਗੇ ਹੋਏ ਆ, ਮੈਂ ਸੀਬੀਆਈ ਤੱਕ ਤਾਂ ਅਪਰੋਚ ਲਿਆ। ਸਵਾਲ ਚਿੰਤਾਜਨਕ ਹੈ ਜੀ।
ਮੈਂ ਉਹਦੀ ਗੱਲ ਸਾਰੀ ਸੁਣੀ ਹੈ। ਉਹਨੇ ਕਿਹਾ ਵੀ ਇੱਕ DIG ਦੇ ਖਿਲਾਫ ਕਿਵੇਂ ਪੰਜਾਬ ਦੀ ਪੁਲਿਸ ਜਾਂ ਪੰਜਾਬ ਦੀ ਸਰਕਾਰ ਕੰਮ ਕਰੂ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਛੋਟੀ ਜਿਹੀ ਦੇ ਦਿੰਦਾ। ਮੈਂ ਇੱਕ ASI ਜਾਂ ਸਬ ਇੰਸਪੈਕਟਰ ਦੇ ਖਿਲਾਫ ਕਾਰਵਾਈ ਕਰਾਣੀ ਹੈ, ਮੈਨੂੰ ਪਿਛਲੇ 11 ਸਾਲ ਤੋਂ ਲੱਗਿਆ ਹੋਇਆ। ਮੈਂ ਐਸਸੀ ਕਮਿਸ਼ਨਾਂ ਦੇ ਆਰਡਰ ਹੋ ਜਾਂਦੇ, ਨੈਸ਼ਨਲ ਦੇ, ਪੰਜਾਬ ਦੇ ਕਮਿਸ਼ਨ ਦੇ ਆਰਡਰ ਹੋ ਜਾਂਦੇ ਆ। ਅੱਜ ਇੱਕ ਸਬ ਇੰਸਪੈਕਟਰ ਦੇ ਖਿਲਾਫ ਕਾਰਵਾਈ ਕਰਾਣੀ ਔਖੀ ਹੋਈ ਹੈ, DIG ਦਾ ਕਿਹਨੇ ਕਰਨੀ ਸੀ? ਉਹ ਬੰਦਾ ਜੇ ਨਾ ਮੀਡੀਆ ਦੇ ਸਾਹਮਣੇ ਆਂਦਾ, ਨਾ ਫੜਾਉਂਦਾ, ਤਾਂ ਸ਼ਾਇਦ ਹੋ ਸਕਦਾ ਕਹਿੰਦਾ ਮੈਂ ਖੁਦਕੁਸ਼ੀ ਕਰ ਸਕਦਾ, ਮੇਰਾ ਘਰ ਵਿਕ ਜਾਂਦਾ, ਮੈਨੂੰ ਇੰਨਾ ਬਲੈਕਮੇਲ ਕਰ ਲਿਆ ਸੀ। ਪਹਿਲਾਂ ਉਹਦੇ ਪਰਚੇ ਵੀ ਇੱਕ FIR ਦਰਜ ਹੋਈ ਹੈ, ਜਿਹਦਾ ਚਲਾਨ ਪੇਸ਼ ਕਰਨ ਵਾਸਤੇ ਆਪਣਾ ਦਲਾਲ ਭੇਜਿਆ ਵੀ ਉਹ ਤੇਰਾ ਚਲਾਨ ਪੇਸ਼ ਕਰ ਸਕਦੇ ਨੇ, ਤੇਰਾ ਨੁਕਸਾਨ ਹੋ ਸਕਦਾ, ਤਾਂ ਕਿ ਡਰ ਕੇ ਬੰਦਾ ਪੈਸੇ ਦਿੰਦਾ ਰਹੋ। ਇਹ ਜਿਹੜੇ ਜੋਕਾਂ ਵਾਂਗੂ ਖੂਨ ਚੂਸ ਰਹੇ ਲੋਕਾਂ ਦਾ, ਇਹ ਜੋਕਾਂ ਵਾਂਗੂ ਖੂਨ ਚੂਸ ਰਹੇ, ਖੂਨ ਚੂਸਣ ਵਾਲੇ ਅਫਸਰਾਂ ਦੇ ਸਖਤ ਕਾਰਵਾਈ ਹੋਏ, ਸਕੰਜਾ ਕੱਸਿਆ ਜਾਵੇ ਤਾਂ ਕਿ ਲੋਕਾਂ ਨੂੰ ਰਿਲੀਫ ਮਿਲ ਸਕੇ, ਆਪਣੇ ਜ਼ਿੰਦਗੀ ਜਿਉ ਸਕਣ, ਲੋਕ ਇਹ ਸਮਝਣ ਅਸੀਂ ਆਜ਼ਾਦ ਦੇਸ਼ 'ਚ ਬੈਠੇ ਔਰ ਆਜ਼ਾਦ ਦਿਨ ਕੱਟ ਰਹੇ ਨੇ।
ਲੋਕਾਂ 'ਚ ਬਲੀਫ ਕਿੱਦਾਂ ਹੋਊਗਾ ਜੀ ਜੇ ਇਦਾਂ ਦੇ ਮਸਲੇ ਕਿਸੇ ਦੇ ਵਿੱਚ ਆਉਂਦੇ ਆ ਤਾਂ ਸੈਂਟਰਲ ਏਜੰਸੀਆਂ ਤੱਕ ਜਿਹੜੀ ਅਪਰੋਚ ਕੀਤੀ ਜਾਂਦੀ ਆ, ਉਹਦੀ ਜਗ੍ਹਾ ਤੇ ਪੰਜਾਬ ਪੁਲਿਸ ਤੇ ਵਿਸ਼ਵਾਸ ਕਿੱਦਾਂ ਕਾਇਮ ਹੋ ਸਕਦਾ?
ਪੰਜਾਬ ਪੁਲਿਸ ਜੇ ਹੁਣ ਦੇਖੋ, ਸਾਡੀ ਮਾਨਯੋਗ ਸਰਕਾਰ ਕੱਲ੍ਹ ਦਾ ਸ਼ਾਇਦ ਇੱਕ ਰੋੜੇ ਦਾ ਬਿਆਨ ਆਇਆ, ਨਹੀਂ DIG ਦੇ ਖਿਲਾਫ ਭਗਵੰਤ ਮੁੱਖ ਮੰਤਰੀ ਨੂੰ ਬੋਲਣਾ ਚਾਹੀਦਾ, DGP ਨੂੰ ਬੋਲਣਾ ਚਾਹੀਦਾ ਵੀ ਸਾਡੀਆਂ ਜਿਹੜੀਆਂ ਕਾਲੀਆਂ ਭੇਡਾਂ, ਜਿਵੇਂ ਪਹਿਲਾਂ ਪੁਲਿਸ ਅਫਸਰ ਕਈ ਨਸ਼ੇ ਦੇ ਕੇਸ 'ਚ ਫੜੇ ਗਏ, ਕਿਵੇਂ ਕੱਲ ਬੀਬੀ ਇੱਕ ਕਿਵੇਂ ਪੀਓ ਕੀਤੀ ਪਈ ਸੀ, ਤੁਸੀਂ ਦੇਖਿਆ ਹੀ ਇੰਸਪੈਕਟਰ, ਪਹਿਲਾਂ ਇੱਕ ਥਾਰ ਵਾਲੀ ਬੀਬੀ ਫੜੀ ਹੈ। ਹੁਣ ਜ਼ਿਆਦਾ ਪੁਲਿਸ ਆਮ ਲੋਕ ਨਹੀਂ ਕਰਦੇ, ਕ੍ਰਾਈਮ ਜਿਹੜਾ ਕਰ ਰਹੇ ਪੁਲਿਸ ਜ਼ਿਆਦਾ ਕਰ ਰਹੀ ਹੈ, ਜਿਹਦੇ ਕੋਲ 50 ਕੁ ਉਦਾਹਰਨ ਸਾਡੇ ਕੋਲ ਪੁਲਿਸ ਦੀਆਂ ਹੈਗੀਆਂ ਜਿਹੜੇ ਕ੍ਰਾਈਮ ਕਰ ਰਹੇ ਨੇ। ਇਹਨਾਂ ਨੂੰ ਲੋਕਾਂ ਉਲਟੀ ਬਾੜ ਖੇਤ ਕੋ ਖਾਏ, ਜਾਂ 100 ਦਿਨ ਚੋਰ ਦਾ ਇੱਕ ਦਿਨ ਸਾਧ ਦਾ। ਆ ਕੱਲ ਜਿਹੜਾ ਸਾਬਤ ਹੋ ਗਿਆ ਵੀ 100 ਦਿਨ ਚੋਰ ਦਾ ਇੱਕ ਦਿਨ ਸਾਧ ਦਾ, ਇਹ ਬਾੜ ਸੀ ਲੋਕਾਂ ਵਾਸਤੇ, ਪਰ ਉਲਟੀ ਖੇਤ ਨੂੰ ਖਾਣ ਲੱਗ ਗਈ। ਹੁਣ ਜਿਹੜਾ ਉਲਟਾ ਹੋਇਆ ਸਾਰਾ ਕੰਮ ਕਰੇ।
ਸੀਬੀਆਈ ਤੇ ਪੁਲਿਸ ਦੇ ਵਿਚਕਾਰ ਇੱਕ ਟੀਮ ਹੋਰ ਆਪਣਾ ਕੁੰਬੜਾ ਸਾਹਿਬ, ਵਿਜੀਲੈਂਸ। ਉਸ ਬੰਦੇ ਨੇ ਵਿਜੀਲੈਂਸ ਨੂੰ ਨਹੀਂ ਇਹ ਦਰਖਾਸਤ ਦਿੱਤੀ, ਸਿੱਧੀ ਸੀਬੀਆਈ ਨੂੰ ਦਿੱਤੀ। ਕਿਤੇ ਨਾ ਕਿਤੇ ਲੱਗਦਾ ਵੀ ਵਿਜੀਲੈਂਸ ਵੀ ਸਹੀ ਕੰਮ ਨਹੀਂ ਕਰਦੀ, ਸਵਾਲੀਆ ਚਿੰਨ੍ਹ ਹੈ।
ਵਿਜੀਲੈਂਸ ਇਹ ਆ, ਵਿਜੀਲੈਂਸ ਕੋਲ ਸਾਡੀਆਂ ਇਨਕੁਆਰੀਆਂ ਪਈਆਂ ਪੈਂਡਿੰਗ, ਜੂੰ ਕੀ ਤੋਰ ਤੁਰ ਰਹੀਆਂ ਗੀਆਂ। ਅੱਜ 18 ਦੀ ਇਨਕੁਆਰੀ ਹੋਈ ਵੀ ਐਨਕੇ ਸ਼ਰਮੇ ਦੀ, ਅਸੀਂ ਦਈ ਵੀ ਆ, ਕਰੋੜਾਂ ਰੁਪਏ ਦਾ, ਅਰਬਾਂ ਰੁਪਏ ਦਾ ਘਟਾਲਾ ਹੈਗਾ। ਉੱਥੇ ਜਦੋਂ ਵੀ ਕੋਈ ਪੋਲੀਟੀਕਲ ਸਿਆਸੀ ਦਬਾਅ ਪੈ ਜਾਂਦਾ ਹੈ, ਕੋਈ ਫੋਨ ਆ ਜਾਂਦਾ ਹੈ, ਉਹ ਜਿਉਂ ਦੀ ਤੋਰ ਤੁਰ ਰਹੇ। ਕਿਵੇਂ ਵਿਜੀਲੈਂਸ ਕਾਮਯਾਬ ਹੋਊ? ਵਿਜੀਲੈਂਸ ਦਾ ਜਿਹੜਾ ਕੰਟਰੋਲ ਹੈ ਪੰਜਾਬ ਦੇ ਮੁੱਖ ਮੰਤਰੀ ਦੇ ਅਧੀਨ ਹੈਗਾ, ਜਿਹੜਾ ਸੀਬੀਆਈ ਦਾ ਕੰਟਰੋਲ ਹੈ ਉੱਪਰ ਕੇਂਦਰੀ ਏਜੰਸੀ ਕੋਲ ਹੈਗਾ, ਤਾਂ ਕਿ ਜੇ ਵਿਜੀਲੈਂਸ ਕੋਲ ਚਲੇ ਜਾਂਦਾ ਸ਼ਾਇਦ ਇਹ ਕੰਮ ਨਾ ਵੀ ਹੁੰਦਾ, ਵਿਜੀਲੈਂਸ ਛੱਡ ਦਿੰਦੀ। ਕਈ ਕੇਸ ਹੈ ਜਿਹੜੇ ਇਗਨੋਰ ਹੋ ਜਾਂਦੇ, ਵਿਜੀਲੈਂਸ ਪੂਰੇ ਕੰਮ ਨਹੀਂ ਕਰਦੀ। ਜੇਕਰ ਕਰਦੀ ਤਾਂ ਸਾਡੀਆਂ 4-5 ਕੰਪਲੇਂਟਾਂ, ਇੱਕ ਨਗਰ ਨਿਗਮ ਮੋਹਾਲੀ ਦੀ ਕੰਪਲੇਂਟ ਚੱਲ ਰਹੀ ਹੈ ਜਿਹਦੇ ਹਲਫੀਆ ਬਿਆਨ ਆ ਗਏ, ਆਨਲਾਈਨ ਪੇਮੈਂਟਾਂ ਲਈ ਵੀ ਸੁਪਰਵਾਈਜ਼ਰਾਂ ਨੇ, ਕੋਈ ਕਾਰਵਾਈ ਨਹੀਂ ਹੋਈ 6 ਮਹੀਨੇ ਤੇ। ਮੈਂ ਕੰਪਲੇਂਟ ਦਈ ਪਿਛਲੇ 7 ਸਾਲ ਹੋ ਗਏ, ਕੋਈ ਕਾਰਵਾਈ। ਹਾਂਜੀ ਪ੍ਰਧਾਨ ਜੀ ਹੋ ਰਹੀ ਜੀ ਗੱਲ, ਚਿੱਠੀਆਂ ਕੱਢਦੀਆਂ, ਲੈਟਰ ਕੱਢਦੇ, ਗੱਲਾਂ ਚੱਲ ਰਹੀਆਂ। ਵਿਜੀਲੈਂਸ ਤੇ ਨਾ ਇੰਨਾ ਇਤਬਾਰ ਹੈ। ਸੀਬੀਆਈ ਨੇ ਜਿਹੜਾ ਕੰਮ ਕੀਤਾ ਉਹਦਾ ਬਹੁਤ ਸ਼ਲਾਘਾਯੋਗ ਹੈ। ਅਸੀਂ ਉਸ ਵਿਅਕਤੀ ਦਾ ਤੁਹਾਡੇ ਰਾਹੀਂ ਸੁਣਦਾ ਹੋਏ ਅਸੀਂ ਸੰਪਰਕ ਵੀ ਕਰ ਰਹੇ ਹਾਂ। ਉਸ ਵਿਅਕਤੀ ਦਾ ਅਸੀਂ ਅਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਵੱਲੋਂ, ਮੋਰਚੇ ਵੱਲੋਂ ਉਹਦਾ ਮਾਨ ਸਨਮਾਨ ਕਰਾਂਗੇ। ਜਿਹੜੇ ਹੋਰ ਵੀ ਜਿਹੜੇ ਜੁਝਾਰੂ ਵੀਰ ਨੇ, ਯੋਧੇ ਨੇ, ਨਿਡਰ ਨੇ, ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ ਹੋਏ ਇਹਨਾਂ ਨੂੰ ਅਫਸਰਾਂ ਨੂੰ ਫੜਾਣਗੇ, ਉਹਨਾਂ ਦਾ ਸਨਮਾਨ ਜਿਹੜਾ ਮੋਰਚੇ ਵੱਲੋਂ ਕੀਤਾ ਜਾਵੇ।
ਜੈ ਭਾਰਤ। ਪਿਆਰੇ ਸਾਥੀਓ, ਇਹ ਜਿਹੜਾ ਕੰਮ ਹੋਇਆ, ਜਿਹੜਾ DIG ਫੜਿਆ ਗਿਆ, ਇਹ ਪਹਿਲਾਂ ਦੱਸ ਚੁੱਕੇ ਹਾਂ ਕਿ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਇਹਨੇ ਬਹੁਤ ਜ਼ਿਆਦਾ ਘਪਲੇ ਕੀਤੇ, ਉਹ ਕੋਈ ਵੀ ਡਰਦਾ ਮਾਰਾ ਸਾਹਮਣੇ ਨਹੀਂ ਸੀ ਆਉਂਦਾ। ਅਸੀਂ ਵੀ ਇੱਕ ਵਾਰੀ ਇਹਦੇ ਦਫ਼ਤਰ 'ਚ ਗਏ ਆ, ਚੋਰ ਫੜੋ ਮੋਰਚਾ, ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਵੱਲੋਂ, ਤੇ ਇਹਨੇ ਕਿਹਾ ਕੋਈ ਚੋਰ ਫੜਿਆ ਵੀ ਜੇ? ਅਸੀਂ ਕਿਹਾ ਚੋਰ ਤੇ ਬੜੇ ਫੜੇ ਆ, ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਇਹ ਜੇ ਕਾਰਵਾਈ ਹੋਈ ਆ, ਜੇ ਉਹ ਮੁੰਡਾ ਪੁਲਿਸ ਕੋਲ ਜਾਂ ਵਿਜੀਲੈਂਸ ਕੋਲ ਜਾਂਦਾ ਤੇ ਕਾਰਵਾਈ ਕਦੀ ਨਾ ਹੁੰਦੀ, ਕਿਉਂਕਿ ਵਿਜੀਲੈਂਸ ਨੇ ਇਹ ਲੀਕ ਕਰ ਦੇਣਾ ਸੀ ਤੇ ਸਾਰਾ ਸਿਸਟਮ ਜਿਹੜਾ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਚੱਲਦਾ ਸੀ। ਇਹ ਫੜਿਆ ਹੀ ਤਦ ਗਿਆ ਜੇ ਉਸਨੇ ਸੀਬੀਆਈ ਦੇ ਨਾਲ ਕੰਟੈਕਟ ਕੀਤਾ ਔਰ ਉਸ ਦੇ ਨਾਲ ਕੰਟੈਕਟ ਕਰਕੇ, ਤੇ ਅੱਜ ਤੋਂ ਨਹੀਂ, ਇਹ 40 ਦਿਨ ਲਗਾਤਾਰ ਹੁੰਦਾ ਰਿਹਾ ਕੰਮ। 40 ਦਿਨਾਂ ਬਾਅਦ ਉਹਨਾਂ ਨੇ ਕੱਲ੍ਹ ਆਣ ਕੇ ਛਾਪਾ ਮਾਰਿਆ ਔਰ ਰੰਗੀ ਹੱਥੀਂ ਫੜਿਆ। ਜੇਕਰ ਇਹ ਸੀਬੀਆਈ ਕੋਲ ਨਾ ਜਾਂਦੇ ਤੇ ਇਹ ਚੋਰ ਕੁੱਤੀ ਰਲੇ ਆ, ਇਹ ਕਿਸੇ ਦਾ ਕੁਝ ਨਹੀਂ ਸਵਾਰਦੇ, ਇਹਨਾਂ ਨੇ ਆਪਣਾ ਹੀ ਸਵਾਰਿਆ। ਇਸ ਕਰਕੇ ਮੈਂ ਇਹ ਮੰਗ ਕਰਦਾ ਕਿ ਪਿਛਲੀ ਵਾਰੀ ਜਿਹੜਾ ਸੱਟੇ ਦਾ ਸਿਸਟਮ ਇੱਥੇ ਅਰਬਾਂ ਖਰਬਾਂ ਰੁਪਏ ਦਾ ਚੱਲਿਆ, ਉਹਦੀ ਵੀ ਸੀਬੀਆਈ ਜਾਂਚ ਕਰ ਰਹੀ ਹੈ ਔਰ ਉਹਦੇ ਵਿੱਚੋਂ ਵੀ ਬਹੁਤ ਸਾਰੇ ਅਫਸਰ ਫੜੇ ਜਾਣਗੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਤੁਹਾਡੇ ਸਾਰੇ ਮੀਡੀਆ ਵਾਲੇ ਵੀਰਾਂ ਦਾ, ਧੰਨਵਾਦ ਉਸ ਵੀਰ ਦਾ ਜਿਨ੍ਹਾਂ ਐਡੀ ਵੱਡੀ ਕੁਰਬਾਨੀ ਕੀਤੀ ਹੈ। ਧੰਨਵਾਦ ਸੀਬੀਆਈ ਦਾ, ਜਿਹੜੇ ਸੀਬੀਆਈ ਵੀਰਾਂ ਨੇ ਉਹਨੂੰ ਅਰੈਸਟ ਕੀਤਾ। ਇਹੋ ਜਿਹੇ ਮਗਰਮੱਛ ਹਲੇ ਬਹੁਤ ਬੈਠੇ ਐ। ਮੇਰੇ ਯਾਦ ਹੈ, ਇੱਕ ਵਾਰੀ ਗਏ ਸੀ ਇਹਨੂੰ ਅਸੀਂ ਮੈਮੋਰੰਡਮ ਦੇਣ, ਇਹ ਟੀਚਰਾਂ ਕਰਦਾ ਸੀ ਸਾਨੂੰ, ਕਹਿੰਦੇ ਕੋਈ ਚੋਰ ਫੜਿਆ ਵੀ ਹੈ? ਮੈਂ ਅਸੀਂ ਤਾਂ ਚੋਰ ਫੜਦੇ, ਤੁਸੀਂ ਛਡਾ ਦਿੰਦੇ ਆ। ਇਹ ਬਹੁਤ ਔਖਾ ਬੋਲਿਆ ਸੀ ਸਾਨੂੰ, ਜਿਹੜਾ ਹੁਣ ਇੱਕ ਅੱਖਾਂ ਪਾ ਕੇ ਨੀਵੇਂ ਫਿਰਦਾ ਹੈ। ਐਦਾਂ ਦੇ ਬਹੁਤ ਕੇਸ ਆਣੇ ਜੀ। ਇਹ ਮੈਂ ਬੇਨਤੀ ਕਰਦਾ ਸੀਬੀਆਈ ਅੱਗੇ, ਵੀਰਾਂ ਅੱਗੇ, ਕਿ ਬੜੇ ਬੜੇ ਮਗਰਮੱਛ ਬੈਠੇ ਨੇ ਜਿਹੜੇ ਰੱਜੇ ਹੋਏ ਆ ਪੂਰੇ ਬੜੇ ਬੜੇ ਪੇਟ ਫੁਲਾ ਕੇ, ਉਹਨਾਂ ਨੂੰ ਜਲਦੀ ਜਲਦੀ ਹੋਰਾਂ ਨੂੰ ਵੀ ਨੱਥ ਪਾਈ ਜਾਵੇ। ਧੰਨਵਾਦ ਹੈ ਇਹਨਾਂ ਦਾ ਬਹੁਤ, ਜਿਨ੍ਹਾਂ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਸੋ ਮੇਰੀ ਹੱਥ ਬੰਨ੍ਹ ਕੇ ਮੁੱਖ ਮੰਤਰੀ ਜੀ ਅੱਗੇ ਅਪੀਲ ਹੈ ਕਿ ਜਿਹੜੇ ਥੋੜੇ ਥੋੜੇ ਦਿਨ ਰਹਿ ਗਏ, ਇਹ ਚੰਗੀ ਤਰ੍ਹਾਂ ਜਾਂਦੀ ਵਾਰ ਆਪਣਾ ਕੋਈ ਪਾਰ ਉਤਾਰਾ ਕਰ ਜੋ, ਨਹੀਂ ਤਾਂ ਬਹੁਤ ਬੁਰੇ ਹਾਲ ਹੈ। ਜਨਤਾ ਨੇ ਤੁਹਾਨੂੰ ਜਵਾਬ ਦੇਣਾ ਹੁਣ 27 ਵਿੱਚ, ਬਹੁਤ ਬੁਰੇ ਹਾਲ ਹੈ। ਧੰਨਵਾਦ ਜੀ।
ਇਸ DIG ਦਾ ਖੁਲਾਸਾ ਕਰਨ ਵੇਲੇ ਜਦੋਂ ਮੈਂ ਆਪਣੇ ਪਿੰਡ ਦੀ 233 ਵਿੱਘੇ ਜ਼ਮੀਨ ਦੇ ਇੰਤਕਾਲ ਰੱਦ ਕਰਵਾਏ, ਤਾਂ ਪ੍ਰੈਸ਼ਰ ਰਾਹੀਂ ਮੇਰੇ ਤੇ SHO Derabassi Dalvir Singh Grewal ਨੇ ਸਮੇਤ ਗੱਡੀਆਂ ਬੌਂਡ ਕਰ ਦਿੱਤੀਆਂ ਸੀ, ਜੋ ਅਦਾਲਤ ਤੋਂ DTO ਤੋਂ ਰਿਲੀਜ਼ ਆਰਡਰ ਲੈਣ ਦੇ ਬਾਵਜੂਦ ਵੀ SHO ਦੀ ਮੰਗ ਸੀ ਵੀ 10 ਲੱਖ ਰੁਪਈਆ ਦੇ, ਤੇਰੀ ਗੱਡੀਆਂ ਰਿਲੀਜ਼ ਤਾਂ ਕਰਾਂਗੇ। ਫਿਰ ਮੈਂ ਜੋ ਤਤਕਾਲੀ ਡਾਇਰੈਕਟਰ ਵਿਜੀਲੈਂਸ ਹੁੰਦੇ ਸੀ ਸੁਵੇਗ ਸੈਣੀ, ਉਹਨਾਂ ਕੋਲ ਦਰਖਾਸਤ ਦਿੱਤੀ ਤੇ ਉਸ ਸਮੇਂ ਇਹ ਅਧਿਕਾਰੀ SP rank ਤੇ ਵਿਜੀਲੈਂਸ ਦੇ ਦਫ਼ਤਰ ਦੇ ਵਿੱਚ ਮੌਜੂਦ ਸੀ, ਜਿਸ ਨੇ ਮੈਨੂੰ ਕਿਹਾ ਵੀ 1 ਲੱਖ ਰੁਪਏ ਦੇ ਹਜ਼ਾਰ ਹਜ਼ਾਰ ਦੇ ਨੋਟ ਲਿਆ, ਉਹਨਾਂ ਨੂੰ ਰੰਗ ਲਾ ਕੇ ਫਿਰ ਅਸੀਂ ਰੇਡ ਕਰਾਂਗੇ। ਉਸ ਦੇ ਵਿੱਚ ਮੈਂ ਲੱਖ ਰੁਪਏ ਦਾ ਪ੍ਰਬੰਧ ਕਰਕੇ ਇਹਨਾਂ ਨੂੰ ਦਿੱਤਾ। ਮੈਨੂੰ ਕਿਹਾ ਗਿਆ ਵੀ ਤੂੰ ਡੇਰਾਬੱਸੀ ਥਾਣੇ ਪਹੁੰਚ, ਅਸੀਂ ਟਰੈਪ ਟੀਮ ਜਿਹੜੀ ਗਠਿਤ ਕੀਤੀ ਆ ਉਹ ਮੌਕੇ ਤੇ ਪਹੁੰਚ ਰਹੀ ਹੈ। ਉਸ ਤੋਂ ਬਾਅਦ ਇਹਨਾਂ ਨੇ SHO ਨਾਲ ਤਾਲਮੇਲ ਕਰਕੇ SHO ਨੂੰ 5 ਦਿਨ ਦੀ ਛੁੱਟੀ ਭੇਜਤਾ। ਮੁੜ ਕੇ ਉਹ ਮਾਮਲਾ ਠੰਡੇ ਬਸਤੇ 'ਚ ਪਾਤਾ, ਟਰੈਪ ਰੱਦ ਕੀਤਾ ਗਿਆ। ਉਸ ਤੋਂ ਬਾਅਦ ਮੈਂ ਤੁਰੰਤ DGP ਨੂੰ ਰਿਟਨ ਦੇ ਵਿੱਚ ਸ਼ਿਕਾਇਤ ਕੀਤੀ ਵੀ ਮੇਰੇ ਨਾਲ ਆ ਗੱਡੀਆਂ ਬੌਂਡ ਕੀਤੀਆਂ, ਝੂਠਾ ਮੁਕੱਦਮਾ ਦਰਜ ਕੀਤਾ ਗਿਆ। ਤੇ ਉਸ ਤੋਂ ਬਾਅਦ ਇਸ ਅਫਸਰ ਨੇ SHO ਨਾਲ ਮਿਲ ਕੇ ਮੇਰੇ ਤੇ FIR 180 ਧਾਰਾ 300, 171, 170, 172 ਦੇ ਤਹਿਤ ਮੁਕੱਦਮਾ ਦਰਜ ਕਰਕੇ ਮੈਨੂੰ ਇੰਨਾ ਤੰਗ ਪਰੇਸ਼ਾਨ ਕੀਤਾ, ਜਿਹੜਾ ਮੇਰਾ ਲੱਖ ਰੁਪਇਆ ਦਿੱਤਾ ਹੋਇਆ ਸੀ ਉਹ ਵੀ ਮਿੱਟੀ ਹੋ ਗਿਆ, ਜਿਹੜੀ DGP ਨੂੰ ਸ਼ਿਕਾਇਤ ਦਿੱਤੀ ਸੀ ਉਹ ਵੀ ਪੜਤਾਲ ਵਿੱਚ ਹੀ ਰੁੜ ਗਈ। ਇਸ ਤਰ੍ਹਾਂ ਮੈਂ ਇਹ ਸ਼ਾਮਲਾਟ ਜ਼ਮੀਨਾਂ ਦੀਆਂ ਜਿਹੜੀਆਂ ਲੜਾਈਆਂ ਲੜਦਾ ਆ ਰਿਹਾ। ਹਰ 6 ਮਹੀਨੇ ਬਾਅਦ ਮੇਰੇ ਤੇ ਪਰਚਾ ਦਰਜ ਕੀਤਾ ਜਾਂਦਾ ਸੀ। ਹੁਣ ਮੇਰੀ ਨਿੱਜੀ ਪ੍ਰਾਪਰਟੀ ਸੰਬੰਧੀ ਵੀ ਇਸੇ ਅਫਸਰ ਕੋਲ ਮੇਰੀ ਸ਼ਿਕਾਇਤ ਪੈਂਡਿੰਗ ਪਈ ਹੈ। ਦੂਜੀ ਜਿਹੜੀ NK Sharma ਦੇ ਖਿਲਾਫ ਅਸੀਂ ਦੋਸ਼ ਲਾਏ ਸੀ, ਉਹਦੀ ਪੜਤਾਲ ਵੀ ਇਹ ਆਪਣੇ ਦਫ਼ਤਰ 'ਚ ਰੱਖੀ ਬੈਠਾ ਸੀ, ਜਿਸ ਤੋਂ ਹੁਣ RTI ਦੇ ਤਹਿਤ ਪਤਾ ਲੱਗਿਆ ਵੀ ਇਹਨਾਂ ਦੋਨੇ ਸ਼ਿਕਾਇਤਾਂ ਸਾਨੂੰ ਹਾਜ਼ਰ ਕਰੇ ਤੋਂ, ਸਾਡੇ ਬਿਆਨ ਲਏ ਤੋਂ ਬਿਨਾਂ ਹੀ ਦਫ਼ਤਰ ਦਾਖਲ ਕਰ ਦਿੱਤੀਆਂ, ਜੋ 5 ਅਗਸਤ 2025 ਨੂੰ ਅਸੀਂ RTI 'ਚ ਅਪਲਾਈ ਕੀਤਾ ਹੋਇਆ। ਪਰ ਹੁਣ ਸ਼ਾਇਦ ਸੌਖੀ RTI ਮਿਲ ਜੇਗੀ ਤੇ ਹੋ ਸਕਦਾ ਇਸ ਦੇ ਰਿਮਾਂਡ ਤੋਂ ਬਾਅਦ ਅਸੀਂ ਇਹ ਦੋਨੇ ਸ਼ਿਕਾਇਤਾਂ ਦੀ ਨਕਲ ਲੈ ਕੇ CBI ਨੂੰ ਕੰਪਲੇਂਟ ਦਾਇਰ ਕਰਨ ਦੀ ਵੀ, ਜਿਹੜੀ ਹਾਈ ਕੋਰਟ ਜਾਣ ਦੀ ਵੀ ਲੋੜ ਪਈ ਤਾਂ ਉੱਥੇ ਵੀ ਜਾ ਕੇ ਮੈਂ ਆਪਣੀ ਕੰਪਲੇਂਟ ਦਾਇਰ ਕਰਾਵਾਂਗਾ। ਇੰਨੀਆਂ ਬੇਨਤੀਆਂ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।